ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਗੁਰੂ ਹਰਗੋਬਿੰਦ ਸਾਹਿਬ ਸਹਿਯੋਗ ਸੋਸਾਇਟੀ ਵੱਲੋਂ ਇਹ ਉਪਰਾਲਾ ਕੀਤਾ ਜਾ ਰਿਹਾ। ਗੁਰਬਾਣੀ ਦਾ ਬੜਾ ਪਵਿੱਤਰ ਫਰਮਾਨ ਹੈ, ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹ ਪਛਾਣੇ ਸੇ, ਵਿੱਚ ਦੁਨੀਆ ਸੇਵ ਕਮਾਈਏ ਤਾਂ ਦਰਗਹਿ ਬੈਸਣ ਪਾਈਏ।
ਸਤਿ ਸ੍ਰੀ ਅਕਾਲ ਜੀ, ਮੈਂ ਮਨਜਿੰਦਰ ਸਿੰਘ, ਤੁਸੀਂ ਦੇਖ ਰਹੇ ਹੋ Punjab ਅਠੱਤਰ ਟੀਵੀ। ਕੋਈ ਕਰੋ ਦੁਆਵਾਂ ਮੇਰੇ ਦੋਹਣੇ ਦੇਸ਼ ਪੰਜਾਬ ਲਈ, ਕੋਈ ਕਰੋ ਦੁਆਵਾਂ। ਬਹੁਤ ਵੱਡੇ ਪੱਧਰ ਤੇ ਪੰਜਾਬ ਦੇ ਵਿੱਚ ਪਿਛਲੇ ਦਿਨਾਂ ਵਿੱਚ ਮੀਂਹ ਪਿਆ ਔਰ ਅੱਜ ਪਰਮਾਤਮਾ ਦਾ ਸ਼ੁਕਰ ਹੈ ਕਿ ਅੱਜ ਮੌਸਮ ਕੁਝ ਠੀਕ ਹੈ, ਪਰ ਪਿੰਡਾਂ ਦੇ ਹਾਲਾਤ ਜਿਹੜੇ ਨੇ ਉਹ ਇਸ ਵੇਲੇ ਬਹੁਤ ਵੱਡੀ ਰਾਹਤ ਮੰਗ ਰਹੇ ਨੇ, ਕਿਉਂਕਿ ਜੋ ਪਿੰਡਾਂ ਦੇ ਵਿੱਚ ਪਾਣੀ ਆਇਆ ਔਰ ਹੜ੍ਹਾਂ ਦੇ ਹਾਲਾਤ ਬਣੇ ਨੇ, ਉਹਦੇ ਕਰਕੇ ਲੋਕਾਂ ਲੋਕ ਘਰਾਂ ਤੋਂ ਬਾਹਰ ਆ ਗਏ ਔਰ ਘਰ ਦੀ ਰੋਟੀ ਪਾਣੀ ਵੀ ਬਣਾਉਣੀ ਮੁਸ਼ਕਲ ਹੋ ਗਈ ਹੈ। ਪਰ ਇੱਕ ਕਹਾਵਤ ਹੈ ਕਿ ਪੰਜਾਬੀ ਪੰਜਾਬੀ ਦੇ ਕੰਮ ਆਉਂਦਾ ਹੈ। ਪੰਜਾਬੀ ਦਾ ਇਦਾਂ ਦੀ ਕੌਮ ਹੈ ਜਿਹੜੇ ਕਿ ਦੇਸ਼ ਵਿਦੇਸ਼ ਕੀ ਕਿਤੇ ਵੀ ਕੋਈ ਮੁਸੀਬਤ ਆਵੇ, ਉੱਥੇ ਆਪਣੇ ਵੱਲੋਂ ਰਾਹਤ ਲੈ ਕੇ ਪਹੁੰਚਦੇ ਨੇ ਔਰ ਹਰ ਤਰ੍ਹਾਂ ਦੀ ਮਦਦ ਪੂਰੇ ਦੁਨੀਆ ਦੇ ਵਿੱਚ ਕਰਦੇ ਨੇ, ਔਰ ਕਿਉਂ ਨਾ ਪੰਜਾਬੀ ਪੰਜਾਬੀਆਂ ਦੇ ਵੀ ਕੰਮ ਆਉਣਗੇ। ਇਸੇ ਤਰ੍ਹਾਂ ਅੱਜ ਬੰਗਾ ਤੋਂ ਇੱਕ ਰਾਹਤ ਸਮੱਗਰੀ ਲੈ ਕੇ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਸੇਵਾ ਸੁਸਾਇਟੀ ਦੇ ਸਹਿਯੋਗ ਦੇ ਨਾਲ ਐਡਵੋਕੇਟ ਅੱਬਲ ਜੀ ਦੇ ਅਗਵਾਈ ਦੇ ਵਿੱਚ ਔਰ ਬਾਕੀ ਸਾਰੇ ਪਤਵੰਤੇ ਸੱਜਣਾ ਦੀ ਅਗਵਾਈ ਦੇ ਵਿੱਚ ਰਾਹਤ ਸਮੱਗਰੀ ਲੈ ਕੇ, ਜਿੱਦਾਂ ਕਿ ਚੇਤਾ ਪਿੰਡ ਦੇ ਵਿੱਚ ਬਹੁਤ ਵੱਡੀ ਪ੍ਰੋਬਲਮ ਬਣੀ ਹੋਈ ਸੀ, ਵੱਡੀ ਮੁਸੀਬਤ ਬਣੀ ਹੋਈ ਸੀ, ਲੋਕ ਪਿੰਡ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਆ ਗਿਆ ਸੀ, ਔਰ ਇਹ ਜਿਹੜੀ ਰਾਹਤ ਸਮੱਗਰੀ ਲੈ ਕੇ ਗੱਲ ਕਰਾਉਂਦੇ ਐਡਵੋਕੇਟ ਅੱਬਲ ਜੀ ਨਾਲ, ਕੀ ਕਹਿੰਦੇ ਨੇ। ਹਾਂਜੀ, ਸਵਾਗਤ ਹੈ ਜੀ, ਬਹੁਤ ਵੱਡਾ ਉਪਰਾਲਾ ਤੁਹਾਡਾ, ਮਨੁੱਖਤਾ ਦੀ ਸੇਵਾ ਲਈ ਇੱਕ ਵੱਡੀ ਸੇਵਾ ਕਰ ਰਹੇ ਹੋ, ਅਹ ਕੀ ਕਹੋਗੇ ਇਸ ਮੌਕੇ?
ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਆਪਾਂ ਸਾਰੇ ਜਾਣਦੇ ਹੀ ਹਾਂ ਕਿ ਇਸ ਵਕਤ ਬਹੁਤ ਪੰਜਾਬ ਤੇ ਭਾਰੀ ਪਈ ਹੋਈ ਆ ਤੇ ਸਾਰੀ ਸੰਗਤ ਜਿੰਨੇ ਵੀ ਆਪਣੇ ਜੁੜੀ ਹੋਈ ਆ, ਉਹ ਆਪਾਂ ਆਪਣੇ ਥਾਂ ਜਿਹੜੀ ਆ ਸੇਵਾ ਨਿਭਾ ਰਹੇ ਆ। ਤੇ ਅਸੀਂ ਵੀ ਆਪਣੀ ਸੁਸਾਇਟੀ ਵੱਲੋਂ, ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਸੁਸਾਇਟੀ ਵੱਲੋਂ ਜਿਹੜਾ ਇਹ ਉਪਰਾਲਾ ਕਰ ਰਹੇ ਆ, ਜਿੰਨਾ ਕਿ ਵੀ ਸਾਡੇ ਕੋਲ ਤਿਲ ਫੁੱਲ ਆ, ਉਨੀ ਕੁ ਅਸੀਂ ਜਿਹੜੀ ਆ ਉਹ ਸੇਵਾ ਨਿਭਾ ਸਕੀਏ। ਤੇ ਮੈਂ ਆਪਣੇ ਵੀਰ ਮਨਜਿੰਦਰ ਪੱਤਰਕਾਰ ਜੀ ਹੁਣਾਂ ਦਾ ਵੀ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਮੇਰੇ ਦਸ ਮਿੰਟ ਦੇ ਕਾਲ ਦੇ ਵਿੱਚ ਵਿੱਚ ਵੀ, ਐਮਰਜੈਂਸੀ ਕਾਲ ਦੇ ਵਿੱਚ ਵੀ ਆ ਕੇ ਜਿਹੜਾ ਸਾਨੂੰ ਇੰਨਾ ਸਾਰਾ ਸਹਿਯੋਗ ਦਿੱਤਾ। ਤੇ ਉਮੀਦ ਕਰਦਾ ਕਿ ਅੱਗੇ ਤੋਂ ਵੀ ਇਹ ਸਹਿਯੋਗ ਦਿੰਦੇ ਰਹਿਣਗੇ। ਤੇ ਅਸੀਂ ਆਪਣੀ ਸੁਸਾਇਟੀ ਵੱਲੋਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਤੇ ਮੈਂ ਆਪਣੇ ਇੱਕ ਹੋਰ ਆਪਣੇ ਵੱਲੋਂ ਇੱਕ ਸਭ ਨੂੰ ਸੁਨੇਹਾ ਦੇਣਾ ਚਾਹੁੰਦਾ ਕਿ ਹਰ ਇੱਕ ਬੰਦਾ ਹਰ ਇੱਕ ਥਾਂ ਤੇ ਨਹੀਂ ਪਹੁੰਚ ਸਕਦਾ, ਹਰ ਇੱਕ ਜਿਹੜੀ ਸੁਸਾਇਟੀ ਆ ਜਾਂ ਐਨ ਜੀ ਓ ਹਰ ਇੱਕ ਥਾਂ ਨਹੀਂ ਪਹੁੰਚ ਸਕਦੀ। ਆਪੋ ਆਪਣੀ ਥਾਂ ਜਿਹੜੇ ਆ ਹਰ ਇੱਕ ਨੂੰ ਜਿਹੜੇ ਆ ਲੋੜਵੰਦਾਂ ਦੀ ਜਿਹੜੀ ਆ ਸਹਾਇਤਾ ਜਿਹੜੀ ਆ ਪ੍ਰਦਾਨ ਕਰਨੀ ਚਾਹੀਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਦੇ ਪੱਤਰਕਾਰ ਵੀ ਸਾਡੇ ਕੋਲ ਜਿਹੜੇ ਆ ਪਹੁੰਚੇ ਹੋਏ ਨੇ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਆ ਕਿ ਉਹਨਾਂ ਦੇ ਵੀ ਛੋਟੀ ਜਿਹੀ ਕਾਲ ਦੇ ਵਿੱਚ ਤੇ ਉੱਤੇ ਜਿਹੜਾ ਅਸੀਂ ਸਾਡੇ ਨਾਲ ਆ ਕੇ ਇਹਨਾਂ ਨੇ ਜਿਹੜਾ ਸਹਿਯੋਗ ਦਿੱਤਾ।
ਅਸੀਂ ਸਭ ਦੇ ਧੰਨਵਾਦੀ ਹਾਂ। ਸੁਸਾਇਟੀ ਵੱਲੋਂ ਮੈਂ ਸਭ ਦਾ ਧੰਨਵਾਦ ਕਰਦਾ।
ਤੁਸੀਂ ਦੇਖਿਆ ਕਿ ਜਿਸ ਤਰ੍ਹਾਂ ਮੁਹੱਲਾ ਨਿਵਾਸੀ ਇੱਥੇ ਪਹੁੰਚੇ ਨੇ ਔਰ ਬੜੀ ਉਤਸ਼ਾਹ ਦੇ ਨਾਲ ਉਹ ਸੇਵਾ ਭਾਵਨਾ ਕਰ ਰਹੇ ਨੇ ਔਰ ਧਾਰਮਿਕ ਹਸਤੀਆਂ ਵੀ ਇੱਥੇ ਪਹੁੰਚੀਆਂ ਨੇ। ਅਹ ਜੇ ਗੱਲ ਕਰੀਏ, ਕਥਾਵਾਚਕ ਸ਼੍ਰੀ ਚਰਨ ਸਾਹਿਬ, ਚਰਨ ਕਮਲ ਸਾਹਿਬ ਗੁਰਦੁਆਰਾ ਤੋਂ ਵੀ ਪਹੁੰਚੇ ਨੇ, ਉਹਨਾਂ ਨਾਲ ਵੀ ਗੱਲ ਕਰਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਹ ਜਿਵੇਂ ਕਿ ਸੁਸਾਇਟੀ ਦੇ ਮੁਖੀ ਸਾਹਿਬਾਨ ਜੀ ਨੇ ਆਪ ਸਭਾ ਸੰਗਤਾਂ ਨੂੰ ਦੱਸਿਆ ਹੀ ਹੈ ਕਿ ਗੁਰੂ ਹਰਗੋਬਿੰਦ ਸਾਹਿਬ ਸਹਿਯੋਗ ਸੋਸਾਇਟੀ ਵੱਲੋਂ ਇਹ ਉਪਰਾਲਾ ਕੀਤਾ ਜਾ ਰਿਹਾ ਹੈ। ਗੁਰਬਾਣੀ ਦਾ ਬੜਾ ਪਵਿੱਤਰ ਫਰਮਾਨ ਹੈ, ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹ ਪਛਾਣੇ ਸੇ, ਵਿੱਚ ਦੁਨੀਆ ਸੇਵ ਕਮਾਈਏ ਤਾਂ ਦਰਗਹਿ ਬੈਸਣ ਪਾਈਐ। ਆਪਾਂ ਸਾਰੇ ਜਾਣਦੇ ਹਾਂ ਕਿ ਪੰਜਾਬ ਜਿਹੜਾ ਹੈ ਉਹ ਹੜ੍ਹਾਂ ਦੀ ਸਥਿਤੀ ਦੇ ਵਿੱਚ ਬਹੁਤ ਬੁਰੀ ਤਰ੍ਹਾਂ ਘਿਰਿਆ ਹੋਇਆ ਹੈ ਤੇ ਵੱਖ-ਵੱਖ ਸੰਸਥਾਵਾਂ ਜਿਹੜੀਆਂ ਨੇ ਉਹ ਬਹੁਤ ਵੱਡੇ ਉਪਰਾਲੇ ਕਰ ਰਹੀਆਂ ਨੇ ਅਤੇ ਇਸੇ ਹੀ ਤਰ੍ਹਾਂ ਅੱਜ ਬੰਗਿਆ ਵਿਖੇ ਜੋ ਸੁਸਾਇਟੀ ਸਾਡੀ ਬਣੀ ਹੋਈ ਆ, ਸਾਰੇ ਮੈਂਬਰ ਸਾਹਿਬਾਨ, ਭੈਣ ਭਾਈ ਇਕੱਤਰ ਹੋ ਕਰਕੇ ਇਸ ਸੁਸਾਇਟੀ ਦੇ ਵਿੱਚ ਆਪਣੀ ਸੇਵਾ ਨਿਭਾ ਰਹੇ ਆ। ਉਹਨਾਂ ਦੇ ਵੱਲੋਂ ਇੱਕ ਸੋਹਣਾ ਉਪਰਾਲਾ ਕੀਤਾ ਜਾ ਰਿਹਾ ਹੈ ਕਿ ਤਾਂ ਜੋ ਲੋੜਵੰਦਾਂ ਤੱਕ ਜਿਹੜਾ ਸਮਾਨ ਪਹੁੰਚਾਇਆ ਜਾ ਸਕੇ। ਤੇ ਇਸ ਸਥਿਤੀ ਦੇ ਵਿੱਚ ਜਿੰਨਾ ਵੀ ਸਹਾਰਾ ਉਹਨਾਂ ਨੂੰ ਦਿੱਤਾ ਜਾ ਸਕੇ ਓਨਾ ਥੋੜਾ ਹੈ। ਸੋ ਮੈਂ ਸਾਰੇ ਜਿੱਥੇ ਮੈਂਬਰ ਸਾਹਿਬਾਨਾਂ ਦਾ ਧੰਨਵਾਦੀ ਹਾਂ ਅਤੇ ਨਾਲ ਇਹ ਵੀ ਬੇਨਤੀ ਕਰਨਾ ਚਾਹੁੰਦਾ ਕਿ ਜਿਹੜੀ ਇਹ ਸੁਸਾਇਟੀ ਹੈ, ਇਹ ਕੇਵਲ ਇਹ ਨਹੀਂ ਕਿ ਕਿਸੇ ਖਾਸ ਕਮਿਊਨਿਟੀ ਦੀ ਸੇਵਾ ਕਰਦੀ ਹੈ। ਹਿੰਦੁਸਤਾਨ ਦੇ ਵਿੱਚੋਂ ਜਿੱਥੋਂ ਵੀ ਇਹਨਾਂ ਨੂੰ ਕਾਲ ਆ ਜਾਂਦੀ ਆ, ਚਾਹੇ ਕੋਈ ਮੁਸਲਮਾਨ ਆ, ਚਾਹੇ ਕੋਈ ਸਿੱਖ ਆ, ਚਾਹੇ ਕੋਈ ਹਿੰਦੂ ਆ, ਹਰ ਇੱਕ ਥਾਂ ਤੇ ਪਹੁੰਚ ਕਰਕੇ ਜਿਹੜੀ ਆ ਯੋਗ ਸੇਵਾ ਪਹੁੰਚਾਈ ਜਾਂਦੀ ਆ। ਸੋ ਸਾਰੀਆਂ ਸੰਗਤਾਂ ਨੂੰ ਹੀ ਮੈਂ ਇਸ ਚੈਨਲ ਦੇ ਰਾਹੀਂ, ਮਾਧਿਅਮ ਦੇ ਰਾਹੀਂ ਬੇਨਤੀ ਕਰਨਾ ਚਾਹੁੰਦਾ ਕਿ ਜਿੰਨੀ ਵੀ ਵੱਧ ਤੋਂ ਵੱਧ ਸਾਨੂੰ ਸੇਵਾ ਕਰਨੀ ਚਾਹੀਦੀ ਆ। ਜਿਵੇਂ ਵੀਰ ਮਨਜਿੰਦਰ ਸਿੰਘ ਹੁਣਾਂ ਦੱਸਿਆ ਹੀ ਹੈ ਕਿ ਪੰਜਾਬੀ ਹੀ ਪੰਜਾਬੀ ਦੇ ਕੰਮ ਆਉਂਦੇ ਆ, ਉਹ ਸਾਰਿਆਂ ਨੂੰ ਵਿਤਕਰੇ ਛੱਡ ਕਰਕੇ ਇਸ ਪਾਸੇ ਆਉਣਾ ਚਾਹੀਦਾ ਹੈ। ਸੋ ਬਹੁਤ ਬਹੁਤ ਧੰਨਵਾਦੀ ਆ ਅਸੀਂ ਪੱਤਰਕਾਰ ਵੀਰਾਂ ਦੇ, ਵੀਰ ਧਰਮ ਅਹ ਪਾਲ ਵੀਰ ਜੀ ਅਤੇ ਇਸੇ ਤਰ੍ਹਾਂ ਭਾਈ ਮਨਜਿੰਦਰ ਸਿੰਘ ਜੀ, ਕਿਉਂਕਿ ਇਹਨਾਂ ਦੀ ਵੀ ਬੜੀ ਵੱਡੀ ਸੇਵਾ ਹੈ ਜੋ ਪੰਜਾਬ ਦੀ ਸਥਿਤੀ ਜਿਹੜੀ ਸੰਗਤਾਂ ਤੱਕ ਪਹੁੰਚਾ ਰਹੇ ਆ। ਸੋ ਸਤਿਗੁਰੂ ਜੀ ਕਿਰਪਾ ਕਰਨ, ਆਪਾਂ ਨੂੰ ਸਾਰਿਆਂ ਨੂੰ ਬਲ ਬਖਸ਼ਣ ਤਾਂ ਜੋ ਆਪਾਂ ਸਾਰੇ ਇੱਕ ਦੂਜੇ ਦੇ ਨੇੜੇ ਹੋ ਕਰਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰ ਸਕੀਏ ਅਤੇ ਆਪਣੇ ਲੋੜਵੰਦ ਵੀਰਾਂ ਦੀ ਆਪਾਂ ਮਦਦ ਕਰ ਸਕੀਏ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬਹੁਤ ਵੱਡਾ ਉਪਰਾਲਾ ਹੈ। ਮੈਂ ਮਨਜਿੰਦਰ ਸਿੰਘ ਆਪਣੇ ਸਾਥੀ ਕਰਮਵੀਰ ਪਾਲ ਦੇ ਨਾਲ, ਤੁਸੀਂ ਦੇਖਦੇ ਰਹੋ Punjab ਅਠੱਤਰ ਟੀਵੀ।